ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਗੁਰ ਤੇਗ ਬਹਾਦਰ ਸਿਮਰਿਐ, ਘਰ ਨਉ ਨਿਧ ਆਵੈ ਧਾਇ। ਸਭ ਹੋਏ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਸਭ ਥਾਈਂ ਹੋਏ ਸਾਹਿਬ ਦਸਾਂ ਪਾਤਸ਼ਾਹਾਂ ਜੀਓ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ, ਵਾਹਿਗੁਰੂ, ਵਾਹਿਗੁਰੂ।
ਹੈਲੋ। ਹੁਣ ਅਸੀਂ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਪੁਰੇਵਾਲ ਸਾਹਿਬ, ਜਿਨ੍ਹਾਂ ਦਾ ਆਸ਼ੀਰਵਾਦ ਹੈ, ਰਿਬਨ ਕੱਟਣ ਦੀ ਰਸਮ ਜਿਹੜੀ ਹੈ, ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਜੀਤ ਸਿੰਘ ਜੀ।
27ਵੀਆਂ ਪੁਰੇਵਾਲ ਖੇਡਾਂ ਸਰਦਾਰ ਹਰਬੰਸ ਸਿੰਘ ਪੁਰੇਵਾਲ ਦੀ ਮਿੱਠੀ ਯਾਦ ਵਿੱਚ ਪਿੰਡ ਹਕੀਮਪੁਰ ਵਿਖੇ ਇਹ ਖੇਡਾਂ ਕਰਵਾਈਆਂ ਗਈਆਂ। ਅੱਜ ਇਸ ਪੁਰੇਵਾਲ ਸਪੋਰਟਸ ਖੇਡਾਂ ਦਾ ਸ਼ੁਭ ਆਰੰਭ ਕੁਲਜੀਤ ਸਿੰਘ ਸਰਹਾਲ, ਉਪ ਚੇਅਰਮੈਨ punjab ਵਾਟਰ ਰਿਸੋਰਸਜ਼ ਅਤੇ ਬੰਗਾ ਹਲਕਾ ਇੰਚਾਰਜ ਨੇ ਕੀਤਾ। ਇਸ ਮੌਕੇ ਗੁਰਜੀਤ ਸਿੰਘ ਪੁਰੇਵਾਲ, ਦੇਵ ਥਿੰਦ, ਜੀਤਾ ਨੱਤ ਅਤੇ ਪ੍ਰਬੰਧਕਾਂ ਵੱਲੋਂ ਦਰਸ਼ਕਾਂ ਦਾ ਅਤੇ ਖੇਡ ਪ੍ਰੇਮੀਆਂ ਦਾ ਇਸ ਖੇਡ ਟੂਰਨਾਮੈਂਟ ਵਿੱਚ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕੀਤਾ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕੀਤੀ।
ਅੱਜ ਬੰਗਾ ਹਲਕੇ ਦੇ ਹੀ ਨਹੀਂ, punjab ਦੀਆਂ ਉਹਨਾਂ ਵੱਡੀਆਂ ਖੇਡਾਂ, ਜਿਸ ਨੂੰ ਆਪਾਂ ਮਿੰਨੀ ਓਲੰਪਿਕ ਵਜੋਂ ਸਾਰੇ ਜਾਣਦੇ ਹਾਂ, ਔਰ ਪਿੰਡ ਹਕੀਮਪੁਰ ਵਿਖੇ, ਜਗਤਪੁਰ ਵਿਖੇ ਸਾਡੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਹਰਬੰਸ ਸਿੰਘ ਪੁਰੇਵਾਲ ਜੀ, ਸਾਡੇ ਬਜ਼ੁਰਗ, ਉਹਨਾਂ ਦੀ ਯਾਦ ਵਿੱਚ 27ਵਾਂ ਖੇਡ ਮੇਲਾ ਸ਼ੁਰੂ ਕਰਵਾਇਆ ਗਿਆ। ਔਰ ਇਸ ਮੌਕੇ ਤੇ ਸਾਰੇ NRI ਵੀਰਾਂ ਨੇ ਔਰ ਸਾਰੇ ਹੀ ਇਲਾਕੇ ਦੇ ਮੋਹਤਬਰ ਸੱਜਣਾਂ ਨੇ ਔਰ ਸਾਡੇ ਸਾਥੀਆਂ ਨੇ ਇੱਥੇ ਸ਼ਿਰਕਤ ਕੀਤੀ। ਮੈਂ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਆਪਣੇ ਵੱਡੇ ਭਾਜੀ ਗੁਰਜੀਤ ਸਿੰਘ ਪੁਰੇਵਾਲ ਔਰ ਇਹਨਾਂ ਦੀ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਵੀ ਕਰਨਾ ਚਾਹਾਂਗਾ ਔਰ ਵਧਾਈ ਦੇਣਾ ਚਾਹਾਂਗਾ ਕਿ ਜੋ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ punjab ਦੀ ਮਾਂ ਖੇਡ ਕਬੱਡੀ ਨੂੰ ਪਿਛਲੇ 27 ਸਾਲਾਂ ਤੋਂ, ਦੋ ਢਾਈ ਦਹਾਕਿਆਂ ਤੋਂ ਵੱਧ ਸਮੇਂ ਤੋਂ ਪ੍ਰਮੋਟ ਕਰ ਰਹੇ ਹਨ ਔਰ punjab ਦੀ ਨੌਜਵਾਨੀ ਨੂੰ ਬਚਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹਨਾਂ ਨੇ ਪਿਛਲੇ 27 ਸਾਲਾਂ ਤੋਂ ਲਗਾਤਾਰ ਪਾਇਆ ਹੈ ਔਰ ਮੈਂ ਆਸ ਰੱਖਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਗੁਰੂ ਮਹਾਰਾਜ ਇਹਨਾਂ ਤੇ ਕਿਰਪਾ ਕਰਨ, ਇਹਨਾਂ ਦੀ ਸਾਰੀ ਟੀਮ ਤੇ ਇਹਨਾਂ ਦੇ ਸਾਰੇ ਨਾਲ ਦੇ ਸਾਥੀ ਜਿੰਨੇ ਵੀ NRI ਵੀਰ ਹਨ, ਇਸੇ ਤਰ੍ਹਾਂ punjab ਦੀ ਸੇਵਾ ਵਿੱਚ, punjab ਦੀ ਨੌਜਵਾਨੀ ਨੂੰ ਬਚਾਉਣ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿਣਗੇ। ਔਰ ਜਿੱਥੋਂ ਤੱਕ ਮੇਰਾ ਨਿੱਜੀ ਤੌਰ 'ਤੇ ਸਵਾਲ ਹੈ ਕਿ ਮੈਂ ਇਹਨਾਂ ਦਾ ਛੋਟਾ ਵੀਰ ਵੀ ਹਾਂ ਔਰ ਬੱਚਾ ਵੀ ਹਾਂ, ਹਰ ਵਕਤ ਮੈਂ ਇਹਨਾਂ ਜੋ ਵੀ ਟੀਮ, ਇਹ ਟੀਮ ਦੇ ਮੈਂਬਰ ਦੇ ਤੌਰ 'ਤੇ ਵੀ ਅਸੀਂ ਕੰਮ ਕਰਦੇ ਹਾਂ, ਜਿੱਥੇ ਵੀ ਇਹ ਮੈਨੂੰ ਕਹਿਣਗੇ ਮੈਂ ਹਰ ਵਕਤ ਇਹਨਾਂ ਦੇ ਨਾਲ। ਅੱਜ ਜੋ ਅਸੀਂ ਵੀ ਜਿੱਥੇ ਇਹਨਾਂ ਮੁਕਾਮ ਤੱਕ ਪਹੁੰਚੇ ਹੋਏ, ਇਹਨਾਂ ਇਹੋ ਜਿਹੀਆਂ ਸ਼ਖਸੀਅਤਾਂ ਦੀ ਬਦੌਲਤ ਪਹੁੰਚੇ ਹਾਂ ਔਰ punjab ਦੀ ਰਲ ਮਿਲ ਕੇ ਸੇਵਾ ਕਰਾਂਗੇ। punjab ਨੂੰ ਰੰਗਲਾ ਖੁਸ਼ਹਾਲ punjab ਬਣਾਉਣ ਵਿੱਚ ਜੋ ਇਹ ਪਿਛਲੇ ਲੰਮੇ ਸਮੇਂ ਤੋਂ ਯੋਗਦਾਨ ਪਾ ਰਹੇ ਆ, ਉਸ ਦੇ ਲਈ ਮੈਂ ਇਹਨਾਂ ਨੂੰ ਇੱਥੇ ਵਧਾਈ ਦਿੰਦਾ, ਧੰਨਵਾਦ ਵੀ ਕਰਦਾ ਜੀ। ਬਹੁਤ ਵੱਡਾ ਯੋਗਦਾਨ ਹੈ ਕਿਉਂਕਿ ਜਿੱਥੇ ਪਿਛਲੇ 2.5 ਦਹਾਕੇ ਦੇ ਸਮੇਂ ਤੋਂ ਵੱਧ 27 ਸਾਲਾਂ ਤੋਂ ਇਹ ਲਗਾਤਾਰ ਇਹ ਸੇਵਾ ਕਰ ਰਹੇ ਹਨ, ਉੱਥੇ ਵਿਸ਼ੇਸ਼ ਤੌਰ 'ਤੇ ਵੱਖਰੀ ਅਕੈਡਮੀ ਵੀ ਚਲਾ ਰਹੇ ਹਨ। ਨੌਜਵਾਨਾਂ ਨੂੰ ਹਰ ਵਕਤ ਖੇਡਾਂ ਦੇ ਨਾਲ ਜੋੜਨ ਦੇ ਲਈ ਪ੍ਰੇਰਿਤ ਕਰਦੇ ਹਨ ਔਰ ਉਹਨਾਂ ਨੂੰ ਜਿੱਥੇ ਡਾਈਟ ਵੀ ਦਿੰਦੇ ਹਨ ਔਰ ਉੱਥੇ ਜਿੱਥੇ ਦੂਜੀਆਂ ਸਟੇਟਾਂ ਵਿੱਚ ਜਾਂ ਦੂਜੇ ਦੇਸ਼ਾਂ ਵਿੱਚ ਜਾ ਕੇ ਖੇਡਣ ਦਾ ਮੌਕਾ ਵੀ ਦਿੰਦੇ ਹਨ। ਕਿ ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਇਹਨਾਂ ਸਾਰੇ ਸਾਡੇ ਵੱਡੇ ਸਤਿਕਾਰਯੋਗ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਉਹਦੇ ਥੰਮ੍ਹ ਜਿਨ੍ਹਾਂ ਨੂੰ ਗੁਰਜੀਤ ਸਿੰਘ ਪੁਰੇਵਾਲ ਸਾਡੇ ਵੱਡੇ ਭਾਜੀ, ਇਹ ਹਰ ਵਕਤ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਜਿਹੜਾ ਚੱਲ ਰਹੇ ਆ ਪਿਛਲੇ ਲੰਮੇ ਸਮੇਂ ਤੋਂ। ਇਹ ਬਹੁਤ ਗੱਲਾਂ ਕਰਨੀਆਂ ਸੌਖੀਆਂ ਹੁੰਦੀਆਂ ਹਨ, ਪਰ ਇਹੋ ਜਿਹੇ ਕੰਮ ਕਰਨੇ ਬੜੇ ਔਖੇ ਹਨ ਕਿ ਮੈਂ ਇਸ ਲਈ ਵਿਸ਼ੇਸ਼ ਤੌਰ 'ਤੇ ਇਹਨਾਂ ਨੂੰ ਵਧਾਈ ਤੇ ਧੰਨਵਾਦ ਕਰਦਾ। ਪਿਛਲੇ ਵਾਰ ਵੀ ਅਸੀਂ ਜਦੋਂ ਆਏ ਸੀ, ਸਰਕਾਰ ਜਿੱਤੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਔਰ ਕੱਲ੍ਹ ਨੂੰ ਵੀ ਸਾਡੇ ਵੱਡੇ ਲੀਡਰ ਆ ਰਹੇ ਹਨ ਔਰ ਜੋ ਵੀ ਪੁਰੇਵਾਲ ਸਾਹਿਬ ਜਾਂ ਜਿੰਨੀ ਇਹਨਾਂ ਦੀ ਟੀਮ ਹੈ, ਸਾਰੇ ਕਹਿਣਗੇ ਸਾਡੇ ਭਾਜੀ ਹੁਣੀ, ਆਉਣ ਵਾਲੇ ਸਮੇਂ ਵਿੱਚ ਵੀ ਸਟੇਡੀਅਮ ਨੂੰ ਔਰ ਖੇਡਾਂ ਨੂੰ ਪ੍ਰਮੋਟ ਕਰਨ ਦੇ ਲਈ ਇਹਨਾਂ ਸਾਰੇ ਸਾਥੀਆਂ ਨੂੰ ਨਾਲ ਲੈ ਕੇ ਆਪਾਂ ਉਪਰਾਲੇ ਕਰਾਂਗੇ।
Okay, thank you.
ਸੋ 17ਵੀਆਂ ਸਰਦਾਰ ਹਰਬੰਸ ਸਿੰਘ ਪੁਰੇਵਾਲ ਯਾਦਗਾਰੀ ਖੇਡਾਂ ਅੱਜ ਆਰੰਭ ਹੋਈਆਂ। ਮੈਂ ਸਾਰੇ ਖਿਡਾਰੀਆਂ ਨੂੰ, ਸਾਰੇ ਪ੍ਰਬੰਧਕਾਂ ਨੂੰ, ਤਾਂ ਸਮੁੱਚੇ ਜਿਹੜੇ ਸਾਡੇ ਮਤਲਬ NRI ਵੀਰ ਆ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਮੈਂ ਮੁਬਾਰਕ ਦੇਣਾ ਕਿ ਬਾਕੀ ਜਿਹੜੇ ਖੇਡ ਪ੍ਰੇਮੀ ਆ, ਉਹਨਾਂ ਨੂੰ ਵੀ ਸੱਦਾ ਪੱਤਰ ਦਿੰਦਾ ਕਿ ਇਸ ਖੇਡ ਮੇਲੇ ਵਿੱਚ ਆ ਕੇ 2 ਦਿਨ ਮਤਲਬ ਪੂਰੀਆਂ ਰੌਣਕਾਂ ਲਾਓ। ਜਿੰਨਾ ਵੀ ਸਾਡੇ ਤੋਂ ਹੋਇਆ ਕਿ ਬਹੁਤ ਵੱਡੇ ਪੱਧਰ 'ਤੇ ਉਪਰਾਲਾ ਕੀਤਾ ਗਿਆ ਕਿ ਇਹ ਮਤਲਬ ਖੇਡਾਂ ਸਾਰਿਆਂ ਨੂੰ ਦਿਖਾਈਏ ਕਿ ਤੁਸੀਂ ਸਾਰੇ ਬੱਚਿਆਂ ਨੂੰ ਆ ਕੇ ਉਤਸ਼ਾਹ ਕਰੋ। ਸੋ thank you ਸਾਰਿਆਂ ਨੂੰ ਜੀ ਆਇਆਂ, thank you.
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਆਪਾਂ ਦੇਖ ਰਹੇ ਹਾਂ, ਕਾਫੀ ਦਿਨ ਤੋਂ ਤਿਆਰੀਆਂ ਹੋ ਰਹੀਆਂ ਸੀਗੀਆਂ ਪੁਰੇਵਾਲ ਖੇਡ ਮੇਲਾ ਦੀਆਂ ਤੇ ਅੱਜ ਉਹ ਦਿਨ ਆ ਗਿਆ ਆ ਤੇ ਤੁਸੀਂ ਦੇਖ ਰਹੇ ਆ ਸਾਰੇ ਪਾਸੇ ਵੀ ਚਹਿਲ ਪਹਿਲ ਹੈਗੀ ਆ ਤੇ ਆਲਰੇਡੀ ਜਿਹੜਾ ਮੈਚ ਜਿਹੜਾ ਸ਼ੁਰੂ ਹੋਣ ਲੱਗਾ, ਫਸਟ ਮੈਚ, ਤੇ ਆਪਾਂ ਚਾਹੁੰਦੇ ਆ ਵੀ ਸਾਰੇ ਬੰਦੇ ਆਉਣ ਇੱਥੇ ਤਾਂ ਇਸ ਟੂਰਨਾਮੈਂਟ ਦਾ ਆਨੰਦ ਮਾਣਨ।
ਧੰਨਵਾਦ।
ਬਹੁਤ ਧੰਨਵਾਦ। ਇੱਕ ਆਪਾਂ ਜੈਕਾਰਾ ਇਹਨਾਂ ਦੀ ਆਮਦ ਦੇ ਜ਼ਰੀਏ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰੇ ਇਹਨਾਂ ਸਿੰਘਾਂ ਦਾ, ਕਿੰਨੇ ਜੱਜ ਰਹੇ ਨੇ, ਫੱਬ ਰਹੇ ਨੇ ਵੱਖ ਵੱਖ ਰੰਗਾਂ ਦੇ ਘੋੜੇ। ਆ ਦੇਖੋ ਸਾਹਮਣੇ ਸਭ ਤੋਂ ਪਿੱਛੇ ਵਿਖਦੇ ਹੈ ਦੋ ਭੁਜੰਗੀ, ਇਹ ਵੀ ਮਾਹਰ ਨੇ, ਇਹ ਵੀ ਬਹੁਤ ਸੋਹਣਾ ਪ੍ਰਦਰਸ਼ਨ ਕਰਨਗੇ, ਉਹਦੇ ਵਿੱਚ ਹਿੱਸਾ ਲੈਣਗੇ। ਤੇ ਬਹੁਤ ਬਹੁਤ ਧੰਨਵਾਦ। ਲਓ ਹੁਣ ਆਪਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰੀਏ ਤਾਂ ਕਿ 17 ਸਾਲ ਤੇ 19 ਸਾਲ, ਉਹ ਵੀ ਪ੍ਰੋਫੈਸਰ ਜਗਵਿੰਦਰ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਰਾਈਟ ਹੈਂਡ ਸਾਈਡ ਤੇ ਸਟੇਜ ਜਿੱਧਰ ਘੋੜੇ ਜਾ ਰਹੇ ਹੈ, ਬਿਲਕੁਲ ਕਾਰਨਰ ਤੇ ਉੱਥੋਂ ਰੇਸ ਸਟਾਰਟ ਹੋਣੀ ਹੈ ਤੇ ਉਹ ਆਪਣੇ ਆਪਣੇ ਨਾਮ ਜਿਹੜੇ ਦਰਜ ਕਰਾ ਦੇਣ। ਉਧਰ ਹਲਟ ਦੀ ਦੌੜ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਸੋ ਜਿਨ੍ਹਾਂ ਤੱਕ ਵੀ ਇਹ ਆਵਾਜ਼ ਪਹੁੰਚਦੀ ਹੈ ਸਾਡੇ, ਉਹ ਜਾਣੂ ਨੇ, ਉਹ ਉਧਰਲੇ ਪਾਸੇ ਪਹੁੰਚਣ। ਸਰਦਾਰ ਕੁਲਦੀਪ ਸਿੰਘ ਜੀ ਪੁਰੇਵਾਲ ਸਾਹਿਬ, ਸਰਦਾਰ ਅਵਤਾਰ ਸਿੰਘ ਜੀ ਪੁਰੇਵਾਲ ਸਾਹਿਬ, ਸੁਪੁੱਤਰ ਸਰਦਾਰ ਸਰਬੰਸ ਸਿੰਘ ਜੀ, ਜੋ ਸਾਡੇ ਚਾਚਾ ਜੀ ਸਾਡੇ ਵਿਚਕਾਰ ਨਹੀਂ ਰਹੇ, ਅਸੀਂ ਸਾਡੇ ਵਿਚਕਾਰ ਪੁੱਜ ਗਏ ਨੇ, ਅਸੀਂ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦੇ ਹਾਂ। ਸੋ ਪ੍ਰਿੰਸੀਪਲ ਅਮਰਜੀਤ ਠੱਕਰ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਇਹਨਾਂ ਬੱਚਿਆਂ ਦਾ ਜਿਹੜਾ ਸਹਿਯੋਗ ਸਾਡੇ ਟੂਰਨਾਮੈਂਟ ਦੇ ਵਿੱਚ ਪਾਇਆ ਹੈ ਕਿ 1500 ਮੀਟਰ, 400 ਮੀਟਰ, 100 ਮੀਟਰ, ਸ਼ਾਟ ਪੁੱਟ ਤੇ ਲੌਂਗ ਜੰਪ ਦੇ ਜੋ ਮੁਕਾਬਲੇ ਹੋਣੇ।
ਤੁਮ ਹੋਏ ਸੋ ਆਗਿਆ, ਤੁਮਰੀ ਗਤ ਮਿਤ ਤੁਮੀ ਜਾਣੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਾਹਿਬ ਵਾਰ, ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ, ਸ੍ਰੀ ਹਰਿ ਰਾਇ ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਗੁਰੂ ਤੇਗ ਬਹਾਦਰ ਸਿਮਰੈ ਘਰ ਨਉ ਨਿਧ ਆਵੈ ਧਾਇ। ਸਭ ਹੋਏ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ, ਸਭ ਥਾਈਂ ਹੋਏ ਸਾਹਿਬ ਦਸਾਂ ਪਾਤਸ਼ਾਹ ਜੀਓ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਪਾਈ ਦੇ ਕੇ ਅਣਡਿੱਠ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਤਿੰਨਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, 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 ਵਾਹਿਗੁਰੂ ਚਿਤਿ ਆਵੈ। ਚਿਤਿ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਦੇਗ ਤੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ, ਬੋਲਣਾ ਜੀ ਵਾਹਿਗੁਰੂ, ਵਾਹਿਗੁਰੂ। ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ। ਖੇਡ ਮੇਲੇ ਦੀ ਆਰੰਭਤਾ ਵੱਲ ਸਤਿਗੁਰੂ ਜੀ ਆਪ ਦੇ ਪਵਿੱਤਰ ਚਰਨਾਂ ਵਿੱਚ ਅਰਦਾਸ, ਸਤਿਗੁਰੂ ਜੀ ਆਪ ਦੀ ਆਗਿਆ ਬਖਸ਼ਿਸ਼ ਕਰਨੀ ਜੀ ਨਿਵਾਜ ਮਹਾਰਾਜ ਜੀ। ਉਪਰੰਤ ਖੇਡ ਮੇਲੇ ਸਤਿਗੁਰੂ ਜੀ ਆਪ ਚੜ੍ਹਦੀ ਕਲਾ ਨਾਲ ਸੰਪੂਰਨ ਕਰਾਉਣੇ, ਸਮੂਹ ਸੇਵਾਦਾਰਾਂ ਤੇ ਸਤਿਗੁਰੂ ਜੀ, ਸਮੂਹ ਖਿਡਾਰੀਆਂ ਤੇ ਸਤਿਗੁਰੂ ਜੀ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸੱਟ ਚੋਟ ਤੋਂ ਬਚਾ ਕੇ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਹੈਲੋ। ਹੁਣ ਅਸੀਂ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਬੰਸ ਸਿੰਘ ਜੀ ਪੁਰੇਵਾਲ ਸਾਹਿਬ, ਜਿਨ੍ਹਾਂ ਦਾ ਆਸ਼ੀਰਵਾਦ ਹੈ, ਰਿਬਨ ਕੱਟਣ ਦੀ ਰਸਮ ਜਿਹੜੀ ਹੈ, ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਜੀਤ ਸਿੰਘ ਜੀ ਸਰਹਾਲ ਸਾਹਿਬ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਹਲਕਾ ਬੰਗਾ, ਸੋ ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਹੈ। ਸਾਰੇ ਹੀ ਸਾਡੇ ਸੰਗਤ ਨੂੰ ਪੁਰੇਵਾਲ ਖੇਡ ਮੇਲੇ ਦੀ ਲੱਖ ਲੱਖ ਵਧਾਈ ਹੋਵੇ।
ਇਲਾਕੇ ਦੀ ਵੱਡੀ ਸ਼ਖਸੀਅਤ ਹੈ। ਨਾਲ ਗੁਲਾਬੀ ਕੰਗ ਜੀ ਪਹੁੰਚੇ ਹੋਏ, ਗੁਰਜੀਤ ਸਿੰਘ ਜੀ ਪੁਰੇਵਾਲ, ਦੇਵ ਸਿੰਘ ਜੀ ਉਹਨਾਂ ਦਾ, ਲੋਕਾਂ ਫਤਿਹ ਲਈ ਉਹਨਾਂ ਦਾ ਬਹੁਤ ਵੱਡਾ ਧੰਨਵਾਦ। ਇਹਨਾਂ ਬੱਚਿਆਂ ਨੂੰ ਅਸ਼ੀਰਵਾਦ ਦੇਣ ਲਈ ਨਾਲ ਪਹੁੰਚੇ ਹੈ। ਇਸ ਨਗਰ ਦੇ ਨਾਲ ਬਹੁਤ ਵੱਡਾ ਪਿਆਰ ਹੈ। ਪ੍ਰੋਫੈਸਰ ਮੰਗਲ ਸਿੰਘ ਜੀ ਹਕੀਮਪੁਰ ਨੇ ਇਹਦੇ ਖੇਡ ਮੇਲੇ ਨੂੰ ਪੂਰੀ ਦੁਨੀਆ ਦੇ ਵਿੱਚ ਨਾਮ ਕਮਾਇਆ ਹੈ। ਤੇ ਉਸ ਤੋਂ ਬਾਅਦ ਦੇ ਬੱਚੇ ਤੋਂ ਲੈ ਕੇ ਸਾਰੀ ਉਮਰ ਤੱਕ ਬੱਚਿਆਂ ਦਾ ਜੀ ਮੋਨੂ ਵਾਲੇ ਪਹੁੰਚੇ ਹੋਏ ਆ, ਆਪਣੇ ਸਮੇਂ ਦੇ ਛੋਟੇ ਕਰ ਰਹੇ ਆ, ਇਹਨਾਂ ਦਾ ਫੋਟੋ ਨਾਲ ਇੱਕ ਫੋਟੋ ਕਰਾਈ, ਨਾਲ ਇੱਕ ਫੋਟੋ ਕਰਾਈ ਗਗਨ ਜੀ, ਕਿਉਂਕਿ ਸਾਡੇ ਪਰਿਵਾਰਾਂ ਦਾ ਬਹੁਤ ਵੱਡਾ ਕਰਜ਼ ਹੈ। ਸਾਰੀਆਂ ਸ਼ਖਸੀਅਤਾਂ ਰਲ ਮਿਲ ਕੇ ਬਹੁਤ ਵੱਡਾ ਇੱਕ ਨਾਮਣਾ ਦੇ ਰਹੀਆਂ ਨੇ। ਅੱਜ ਤੱਕ ਮੇਲੇ 'ਚ ਪੁੱਜੀ ਹੋਈ ਕੱਲੀ ਕੱਲੀ ਸ਼ਖਸੀਅਤ ਦਾ ਧੰਨਵਾਦ ਹੈ, ਜਿੰਨੇ ਵੀ ਇਹਨਾਂ ਦੇ ਭਰਾਵਾਂ ਨੇ ਦਿਨ ਰਾਤ ਵੱਡੀ ਮਿਹਨਤ ਕੀਤੀ ਹੈ, ਅੱਜ ਦੇ ਇਸ ਖੇਡ ਮੇਲੇ ਨੂੰ ਬਹੁਤ ਵੱਡਾ ਉਪਰਾਲਾ ਦਿੱਤਾ ਹੈ। ਔਰ ਜਿੰਨੇ ਵੀ ਇਹਨਾਂ ਦੇ ਵੀ ਨਾਲ ਇੱਕ ਸਾਂਝੀ ਫੋਟੋ ਕਰਾ ਲਓ, ਕੱਲ੍ਹ ਨੂੰ ਅਖਬਾਰ ਦੇ ਪਹਿਲੇ ਪੰਨਿਆਂ ਦੀ ਗੱਲ ਹੋਣੀ। ਤਾੜੀ ਮਾਰਦੇ ਜ਼ੋਰਦਾਰ। ਔਰ ਪਹਿਲੀ ਵਾਰ ਕਹਿੰਦੇ ਕਬੂਤਰਾਂ ਦੇ ਨਾਲ ਸ਼ੁਰੂਆਤ ਹੋਈ, ਗੁਬਾਰਿਆਂ ਨਾਲ ਹੁੰਦੀ ਰੱਖੀ ਹੈ ਨਜ਼ਰ ਨਾਲ। ਇਹ ਪਹਿਲਾ ਨਜ਼ਰ। ਹਾਂਜੀ, ਬਲਵੀਰ ਸਿੰਘ ਜੀ ਕਰਨਾਣਾ, ਬਲਵੀਰ ਸਿੰਘ ਜੀ ਕਰਨਾਣਾ ਸਾਡੇ ਦਰਮਿਆਨ ਪਹੁੰਚੇ, ਮਾਰਕੀਟ ਕਮੇਟੀ BANGA। ਇਹ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਨਾਲ ਪੁੱਜੀਆਂ ਨੇ, ਇਹਨਾਂ ਬੱਚਿਆਂ ਨੂੰ ਵੱਡਾ ਇੱਕ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਸਾਰੇ ਸਰੋਤਿਆਂ ਦਾ, ਬਜ਼ੁਰਗਾਂ।